ਹੈਲੋ ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ ਵਿੱਚ ਹੈਗੇ ਹਾਂ ਜੀ। ਤੇ ਟਾਈਮ ਹੁਣ 11:45 ਦਾ ਟਾਈਮ ਹੈਗਾ, ਸਿਖਰ ਦੁਪਹਿਰ ਹੈਗਾ। ਤੇ ਪਰ ਜਿਹੜੇ ਕੰਮ ਬਿਨਾਂ ਸਰਦਾ ਨਹੀਂ ਹੈ ਨਾ, ਕਿਉਂਕਿ ਜੇ ਹੁਣ ਮੈਂ ਕੰਮ ਧੰਦੇ ਸਾਰੇ ਕਰ ਲਏ, ਜੇ ਪੈ ਗਈ ਨਾ ਕੇਰਾਂ ਪੈ ਗਈ, ਫਿਰ ਮੁੜ ਕੇ ਉੱਠਿਆ ਨਹੀਂ ਜਾਂਦਾ, ਨੀਂਦ ਆ ਜਾਂਦੀ ਹੈ। ਇਸ ਲਈ ਫਿਰ ਮੈਂ ਕਿਹਾ ਵੀ ਚਲ ਹੁਣ ਪੈਣ ਦੀ ਜਗ੍ਹਾ ਇੱਕ ਤਾਂ ਲਸਣ ਪੱਟਣ ਵਾਲੀ ਸੀਗੀ ਤੇ ਇੱਕ ਸੀਗੀ ਬੈਂਗਣੀ ਤੋੜਨ ਵਾਲੀ, ਕਿਉਂਕਿ ਕਈ ਦਿਨ ਹੋ ਗਏ ਸ਼ਮੀਤ ਨੂੰ ਕਹਿੰਦੇ ਨੇ ਮੰਮੀ ਆਲੂ ਬੈਂਗਣੀ ਦੀ ਸਬਜ਼ੀ ਬਣਾਉਣੀ ਹੈਗੀ। ਤੇ ਆਥਣੇ ਕੱਲ੍ਹ ਮੈਨੂੰ ਟਾਈਮ ਨਹੀਂ ਲੱਗਿਆ ਤੇ 5:15 ਹੋ ਗਏ ਸੀ। ਮੈਂ ਕਿਹਾ ਨਾ ਫਿਰ ਟਾਈਮ ਨਹੀਂ ਰਹਿੰਦਾ, ਚੀਰਨ 'ਤੇ ਟਾਈਮ ਲੱਗ ਜਾਂਦਾ। ਤੇ ਮੈਂ ਕਿਹਾ ਵੀ ਚੱਲ ਜਦੋਂ ਕੱਲ੍ਹ ਨੂੰ ਪੁੱਤ ਸਕੂਲੋਂ ਆ ਗਿਆ ਨਾ, ਫਿਰ ਮੈਂ ਆਉਂਦੇ ਨੂੰ ਬਣਾ ਕੇ ਰੱਖੂੰਗੀ। ਇਸ ਲਈ ਹੁਣ ਮੈਂ ਬੈਂਗਣੀ ਵੀ ਤੋੜ ਕੇ ਲੈ ਕੇ ਆਉਣੀ ਹੈਗੀ ਥੋੜ੍ਹੀ ਜਿਹੀ, ਤੇ ਉਸ ਤੋਂ ਬਾਅਦ ਟਾਈਮ ਲੱਗਿਆ ਤਾਂ ਆਪਾਂ ਲਸਣ ਪੱਟਾਂਗੇ, ਤੇ ਨਹੀਂ ਫਿਰ ਜਦੋਂ ਥੋੜ੍ਹੀ ਜਿਹੀ ਛਾਂ ਆ ਗਈ ਉਦੋਂ ਪੱਟ ਲਾਂਗੇ। ਦੇਖਦੇ ਹਾਂ ਜੀ, ਚਲੋ ਫਿਰ ਆਪਾਂ ਚੱਲਦੇ ਹਾਂ। ਲਓ ਜੀ, ਹੁਣ ਆਪਾਂ ਬੈਂਗਣੀ ਤੋੜ ਰਹੇ ਸੀਗੇ ਜੀ। ਇਹ ਨਾ ਪੰਜ ਚਾਰ ਬੂਟੇ ਸੀਗੇ ਇੱਥੇ ਬੈਂਗਣੀ ਦੇ, ਜ਼ਿਆਦੇ ਨਹੀਂ ਸੀਗੇ। ਤੇ ਲੱਗੀ ਪਈ ਸੀ ਵੀ ਜਿਵੇਂ ਹੁਣ ਸਬਜ਼ੀ ਵਧੀਆ ਬਣ ਜੂਗੀ ਜਿੰਨੀਆਂ ਕੁ ਹੁਣ ਹੈਗੀਆਂ ਗਾ। ਕੁਛ ਤਾਂ ਛੋਟੀਆਂ ਛੋਟੀਆਂ ਸੀਗੀਆਂ ਬੈਂਗਣੀਆਂ ਤੇ ਕੁਛ ਵਾਹਵਾ ਵੱਡੀਆਂ ਹੋਈਆਂ ਸੀ। ਮੈਂ ਕਿਹਾ ਚੱਲ ਜਿਹੜੀ ਵੱਡੀ ਹੋ ਰਹੀ ਨਾ ਬੈਂਗਣੀ, ਉਹ ਸਾਰੀ ਤੋੜ ਲਵਾਂਗੇ। ਤੇ ਇਹ ਨਾ ਆਪਾਂ ਬੂਟੇ ਤਾਂ 12 ਲਾਏ ਸੀਗੇ, ਪਰ ਉਦੋਂ ਵਿੱਚੋਂ ਕੁਛ ਮੱਚ ਗਏ ਸੀ। ਟਮਾਟਰਾਂ ਦੇ ਵੀ ਲਾਏ ਸੀ, ਉਹ ਵੀ ਮੱਚ ਗਏ ਸੀਗੇ। ਤੇ ਬੱਲਾਂ ਬੁੱਲਾਂ ਲਾਈਆਂ ਸੀਗੀਆਂ ਜਿਹੜੀਆਂ, ਤੇ ਉਹ ਵੀ ਬਸ ਉਦੋਂ ਨਾ ਪਾਲਕ ਸੀ, ਮੇਥੇ ਸੀਗੇ ਇੱਥੇ, ਤੇ ਪਾਲਕ ਮੇਥਿਆਂ ਨੂੰ ਤੇ ਜਦੋਂ ਧਨੀਏ ਧੁਨੀਏ ਨੂੰ ਪਾਣੀ ਲਾਉਂਦੇ ਸੀਗੇ ਨਾ, ਸ਼ਮੀਤ ਪਾਣੀ ਲਾਉਂਦੇ ਸੀ, ਤਾਂ ਛੋਟੀਆਂ ਬੱਲਾਂ ਮੈਂ ਟੋਏ ਕਰਕੇ ਲਾਈਆਂ ਹੋਈਆਂ ਸੀਗੀਆਂ ਤੇ ਬਸ ਵਿੱਚ ਹੀ ਮੱਧ ਮੁੱਧ ਦਿੱਤੀਆਂ ਸੀਗੀਆਂ। ਕੁਛ ਪਾਲਕ ਦੇ ਥੱਲੇ ਆ ਗਈਆਂ ਸੀਗੀਆਂ, ਕਿਉਂਕਿ ਪਾਲਕ ਥੋੜ੍ਹੀ ਜ਼ਿਆਦਾ ਵੱਧ ਗਈ ਸੀਗੀ। ਕੁਛ ਧਨੀਆ ਡਿੱਗ ਪਿਆ ਸੀਗਾ ਉਹਦੇ ਪਾਸੇ ਸੀਗੀਆਂ ਜਿਹੜੀਆਂ, ਉਹ ਵੀ ਗਰਮੈਸ਼ ਨਾਲ ਮੱਚ ਗਈਆਂ ਸੀ ਬੱਲਾਂ। ਇਸ ਲਈ ਹੁਣ ਇਹ ਸਾਰਾ ਥਾਂ ਨਾ ਲੋਟ ਕਰਨਾ ਗਾ। ਲੋਟ ਕਰਕੇ ਪਾਣੀ ਇੱਥੇ ਲੱਗਿਆ ਹੋਇਆ ਸਾਰੇ, ਤੇ ਬਸ ਹੁਣ ਇੱਕੋ ਜਿਹਾ ਪੱਧਰ ਕਰਕੇ ਥਾਂ ਸਾਰਾ ਤੇ ਵੱਟਾਂ ਪਾ ਕੇ ਤੇ ਆਪਾਂ ਦੁਬਾਰੇ ਬੱਲਾਂ ਲਾ ਦੇਵਾਂਗੇ। ਤੇ ਆਪਾਂ ਬੈਂਗਣੀ ਲਈ ਸੀ ਜੀ ਤੋੜ, ਤੇ ਹੁਣ ਆਪਾਂ ਲਸਣ ਵੀ ਪੱਟ ਹੀ ਲਵਾਂਗੇ ਨਾਲ ਦੀ ਨਾਲ। ਤੇ ਇਹ ਲਸਣ ਵੀ ਆਪਾਂ ਐਤਕੀ ਬੀਜ ਕੇ ਦੇਖੀ ਸੀ ਇੱਥੇ, ਕਿਉਂਕਿ ਸਾਨੂੰ ਐਂ ਸੀ ਵੀ ਪਤਾ ਨਹੀਂ ਹੋਊਗੀ ਕਿ ਨਹੀਂ ਹੋਊਗੀ। ਥੋੜ੍ਹੀ ਜਿਹੀ ਲਸਣ ਨਾ ਘਰੇ ਪਈ ਸੀਗੀ ਤੇ ਬਸ ਅਸੀਂ, ਮੈਂ ਤੇ ਸ਼ਮੀਤ ਪੁੱਤ ਨੇ ਨਾ ਸ਼ੌਂਕ ਬਾਝੋਂ ਬਸ ਲਾ ਕੇ ਦੇਖ ਲਈ। ਥੋੜ੍ਹੇ ਜਿਹੇ ਗੰਢਿਆਂ ਦੀਆਂ ਭੁੱਕਾਂ ਜਿਹੀਆਂ ਲਾਤੀਆਂ ਸੀਗੀਆਂ, ਫੱਕ ਸੀਗੀ ਗੰਢਿਆਂ ਦੀ, ਤੇ ਥੋੜ੍ਹੀ ਜਿਹੀ ਲਸਣ ਲਾਤੀ ਸੀਗੀ। ਪਾਈਆ ਕੁ ਗੰਢੀਆਂ ਸੀਗੀਆਂ ਜਿਹੜੀਆਂ ਲਾਈਆਂ ਸੀਗੀਆਂ। ਤੇ ਪਰ ਲਸਣ ਜਿੰਨੀ ਕਿ ਆਪਾਂ ਨੂੰ ਇੰਨਾ ਵੀ ਅਹਿਸਾਸ ਵੀ ਹੋ ਗਿਆ ਹੁਣ ਵੀ ਹਾਂ ਇੱਥੇ ਵੀ ਆਪਣੇ ਪਾਣੀ ਮੰਨਦੀ ਹੈ ਧਰਤੀ ਹੈ ਨਾ, ਕਿਉਂਕਿ ਇੱਥੇ ਪਾਣੀ ਨਾਲ ਬੰਬੀ ਦਾ ਜਿਹੜਾ ਥੋੜ੍ਹਾ ਜਿਹਾ ਕੌੜਾ ਆਪਣੇ। ਤੇ ਇਸ ਲਈ ਬਸ ਸਾਨੂੰ ਐਂ ਸੀ ਪਹਿਲਾਂ ਜਦੋਂ ਆਪਾਂ ਬੱਲਾਂ ਬੁੱਲਾਂ ਲਾਉਂਦੇ ਸੀ ਮੱਚ ਜਾਂਦੀਆਂ ਸੀ। ਐਤਕੀ ਇੱਥੇ ਸਬਜ਼ੀ ਬਹੁਤ ਵਧੀਆ ਹੋਈ ਸੀਗੀ ਤੇ ਲਸਣ ਵੀ ਵਧੀਆ ਨਿਕਲੀ ਸੀਗੀ ਜਿਹੜੇ ਹਿਸਾਬ ਨਾਲ ਆਪਾਂ ਬੀਜੀ ਸੀਗੀ। ਤੇ ਹੁਣ ਹਵਾ ਵਗੀ ਜਾਂਦੀ ਸੀਗੀ, ਊਂ ਤਾਂ ਗਰਮੀ ਸੀਗੀ ਤੇ ਪਰ ਹਵਾ ਵਗੀ ਜਾਂਦੀ ਸੀ ਨਾਲ, ਹਵਾ ਦਾ ਕਰਕੇ ਗਰਮੀ ਦਾ ਅਹਿਸਾਸ ਘੱਟ ਹੁੰਦਾ ਸੀ। ਹੁਣ ਧੁੱਪ ਕਰੜੀ ਸੀਗੀ ਥੋੜ੍ਹੀ ਜਿਹੀ।
ਤੇ ਇਹ ਲਸਣ ਵੀ ਨਾ ਕਈ ਦਿਨ ਹੋ ਗਏ ਸੀ, ਮੈਨੂੰ ਇਰਾਦਾ ਤਾਂ ਮੇਰਾ ਸੀਗਾ ਲਸਣ ਪੱਟਣ ਦਾ, ਪਰ ਇਹ ਉਦੋਂ ਸੁੱਕੀ ਪਈ ਸੀਗੀ, ਥਾਂ ਨਾ ਬਾਹਲਾ ਕਰੜਾ ਸੀ ਤੇ ਪੱਟੀ ਨਹੀਂ ਜਾਣੀ ਸੀ, ਇਸ ਲਈ ਫਿਰ ਇੱਥੇ ਪਾਣੀ ਲਵਾ ਦਿੱਤਾ ਸੀਗਾ ਮੈਂ ਸ਼ਮੀਤ ਨੂੰ ਕਹਿ ਕੇ। ਤੇ ਹੁਣ 2 ਦਿਨ ਹੋ ਗਏ ਸੀ ਪਾਣੀ ਲੱਗੇ ਨੂੰ, ਤੇ ਮੈਂ ਕਿਹਾ ਵੀ ਚੱਲ ਪੱਟ ਲੈਂਦੇ ਹਾਂ ਨਾ, ਕਿਉਂਕਿ ਫਿਰ ਇੱਥੋਂ ਥਾਂ ਸਾਰਾ ਅੱਜ ਸ਼ਾਮ ਨੂੰ ਲੋਟ ਕਰਨਾ ਸੀਗਾ, ਇਸ ਲਈ ਫਿਰ ਮੈਂ ਦੁਪਹਿਰੇ ਹੁਣ ਲੱਗ ਹੀ ਗਈ। ਤੇ ਹੁਣ ਜੇ ਮੈਂ ਵੀਡੀਓ ਦੀ ਜਦੋਂ ਐਡਿਟ ਕਰ ਰਹੀ ਹਾਂ, ਉਦੋਂ ਪਹਿਲਾਂ ਤਾਂ ਸ਼ਮੀਤ ਨੇ ਸਾਰਾ ਥਾਂ ਲੋਟ ਕਰਕੇ ਵੱਟਾਂ ਬਣਾ ਕੇ ਰੱਖ ਦਿੱਤਾ ਸੀਗਾ। ਤੇ ਆਪਾਂ ਖੇਤੋਂ ਜਾਵਾਂਗੇ, ਖੇਤੋਂ ਜਾ ਕੇ ਲੈ ਕੇ ਬੱਲਾਂ ਆਵਾਂਗੇ। ਕੁਛ ਬੱਲਾਂ ਖੇਤੋਂ ਲਿਆਵਾਂਗੇ, ਉੱਥੇ ਵਾਹਵਾ ਹੋ ਰਹੀਆਂ ਗੀਆਂ ਤੇ ਉੱਥੇ ਪਾਣੀ ਘੱਟ ਹੀ ਹੈਗਾ ਗਾ, ਇਸ ਲਈ ਸ਼ਾਇਦ ਚੱਲਣੀਆਂ ਵੀ ਨਹੀਂ, ਪਰ ਇੱਥੇ ਆਪਾਂ ਲਿਆ ਕੇ ਬੱਲਾਂ ਲਾ ਦਾਂਗੇ। ਤੇ ਕੁਛ ਆਪਾਂ ਬੱਲਾਂ ਹੀ ਸ਼ਹਿਰ ਦੇ ਵਿੱਚੋਂ ਜਾ ਕੇ ਲੈ ਕੇ ਆਵਾਂਗੇ, ਕਿਉਂਕਿ ਬੀਜ ਲਗਾਵਾਂਗੇ ਤਾਂ ਫਿਰ ਲੇਟ ਹੋ ਜਾਊਗਾ ਕੰਮ, ਫਿਰ ਕਦੋਂ ਬੀਜ ਉੱਗ ਰਿਹਾ ਹੈ ਨਾ, ਇਸ ਲਈ ਬੱਲਾਂ ਹੀ ਲਿਆ ਕੇ ਲਗਾ ਦੇਵਾਂਗੇ। ਤੇ ਇਹ ਲਸਣ ਹੁਣ ਆਪਾਂ ਸਾਰੀ ਪੱਟ ਲਈ ਸੀਗੀ ਜੀ, ਵਧੀਆ ਮੋਟੀ ਮੋਟੀਆਂ ਗੰਢਾਂ ਜਿਹੀਆਂ ਦੀ ਹੋ ਗਈ ਸੀਗੀ ਲਸਣ, ਕੋਈ ਐਂ ਬਰੀਕ ਨਹੀਂ ਸੀਗੀ, ਜਿਹੜੇ ਹਿਸਾਬ ਨਾਲ ਲਾਈ ਸੀਗੀ ਨਾ ਵਧੀਆ ਹੋ ਗਈ ਸੀਗੀ। ਲਓ ਜੀ, ਬੈਂਗਣ ਵੀ ਆਪਾਂ ਤੋੜ ਲਏ ਤੇ ਆਪਾਂ ਲਸਣ, ਜਿੰਨੀ ਕੁ ਲਸਣ ਇੰਨੀ ਕੁ ਨਿਕਲੀ ਹੈ, ਕਿਉਂਕਿ ਥੋੜ੍ਹੀ ਜਿਹੀ ਬੀਜ ਕੇ ਦੇਖੀ ਸੀਗੀ ਐਤਕੀ ਆਪਾਂ, ਵੀ ਪਤਾ ਲੱਗ ਜੂਗਾ ਹੁੰਦੀ ਹੈ ਕਿ ਨਹੀਂ ਹੁੰਦੀ, ਪਰ ਵਧੀਆ ਗੰਢੀਆਂ ਹੋ ਗਈਆਂ ਜਿੰਨੀਆਂ ਕੁ ਹੋਈਆਂ ਇਸ ਤਰ੍ਹਾਂ, ਤੇ ਵਧੀਆ ਲਸਣ ਹੋ ਗਈ ਹੈ। ਤੇ ਪਰ ਕੰਮ ਕਰਦਿਆਂ ਤਾਂ ਧੁੱਪ ਨਹੀਂ ਲੱਗਦੀ ਮੈਨੂੰ, ਐਸੇ ਮੈਂ ਕਿਹਾ ਗਰਮੀ ਲੱਗੂਗੀ, ਹਵਾ ਵਗੀ ਜਾਂਦੀ ਹੈ ਨਾ, ਤੇ ਘਰੇ ਇਸ ਦੀ ਜ਼ਿਆਦਾ ਗਰਮੀ ਲੱਗਦੀ ਹੈ। ਲਓ ਜੀ, ਆਪਾਂ ਬੈਂਗਣੀ ਤੇ ਉਹ ਤੋੜ ਲਿਆਂਦਾ, ਲਸਣ ਪੱਟ ਲਿਆਂਦੀ, ਤੇ ਜਿੰਨੀ ਕੁ ਨਿਕਲੀ ਚੱਲ ਬਸ ਵਧੀਆ ਹੈਗੀ ਹੈ ਨਾ। ਤੇ ਐਤਕੀ ਤੇ ਹੁਣ ਆਪਾਂ ਇੱਕ ਤਾਂ ਸਬਜ਼ੀ ਮੈਂ ਚੀਰਨੀ ਹੈਗੀ, ਕਿਉਂਕਿ ਸ਼ਮੀਤ ਦੇ ਆਉਣ ਤੋਂ ਪਹਿਲਾਂ ਪਹਿਲਾਂ 3 ਵਜੇ ਆਊਗਾ, ਤੇ ਉਦੋਂ ਪਹਿਲਾਂ ਸਬਜ਼ੀ ਬਣਾ ਕੇ ਰੱਖਣੀ ਹੈ। ਤੇ ਟਾਈਮ ਹੁਣ 12 ਵੱਜ ਗਏ, ਉਹ ਸਾਹਮਣੇ ਟਾਈਮ ਪੀਸ ਦਿਖੀ ਜਾਂਦਾ, ਤੇ 12 ਵੱਜ ਗਿਆ ਹੁਣ, ਤੇ 12 15 ਮਿੰਟਾਂ 'ਚ ਆਪਾਂ ਦੋਨੇ ਕੰਮ ਕਰਦੇ ਹੈਗੇ। ਤੇ ਹੁਣ ਆਪਾਂ ਸਾਰਾ ਸਮਾਨ ਕੱਟ ਕੇ ਕੁਛ ਛਿੱਲ ਕੇ ਰੱਖ ਲਿਆ ਸੀਗਾ ਜੀ ਸਮਾਨ ਸਾਰਾ। ਤੇ ਇੱਧਰ ਆਪਾਂ ਲੈਤੇ ਹੈਗੇ ਪਿਆਜ਼ ਤੇ ਲਸਣ, ਟਮਾਟਰ ਤੇ ਹਰੀਆਂ ਮਿਰਚਾਂ ਦੋ। ਤੇ ਲਸਣ ਮੈਂ ਛਿੱਲ ਲਈ ਹੈਗੀ, ਪਿਆਜ਼ ਵੀ ਛਿੱਲ ਲਏ ਹੈਗੇ, ਤੇ ਬਸ ਆਪਾਂ ਕੱਟਣ ਵਾਲੇ ਸਮਾਨ ਇਹ। ਤੇ ਸਾਰਾ ਸਮਾਨ ਆਪਾਂ ਲੈ ਲਿਆ ਜੀ। ਤੇ ਇੱਧਰ ਆਪਾਂ ਆਲੂ ਵੀ ਚੀਰ ਲਏ ਹੈਗੇ ਤੇ ਆਪਾਂ ਬੈਂਗਣੀ ਵੀ ਚੀਰ ਲਈ ਹੈਗੀ। ਤੇ ਮੈਂ ਹੁਣ ਬਸ ਤੁਰਤ ਹੀ ਚੀਰ ਕੇ ਲੈ ਕੇ ਆਈ ਸੀ, ਮੈਂ ਕਿਹਾ ਨਾ ਫਿਰ ਬੈਂਗਣੀ ਕਾਲੀ ਪੈ ਜਾਂਦੀ ਹੈਗੀ ਤੇ ਫਿਰ ਪਾਣੀ ਪਾ ਕੇ ਰੱਖਣੀ ਪੈਂਦੀ ਹੈ। ਤੇ ਫਿਰ ਨਾ ਜੇ ਪਾਣੀ ਪਾ ਕੇ ਰੱਖ ਦਿੰਦੇ ਤੇ ਫਿਰ ਥੋੜ੍ਹਾ ਜਿਹਾ ਨਾ ਜਦੋਂ ਆਪਾਂ ਇਸ ਨੂੰ ਭੁੰਨਦੇ ਆਂਗੇ ਬੈਂਗਣੀ ਨੂੰ, ਫਿਰ ਉਹੋ ਜਿਹਾ ਮਤਲਬ ਸਹੀ ਨਹੀਂ ਲੱਗਦੀ। ਫਿਰ ਮੈਨੂੰ ਇਸ ਮੈਂ ਕਿਹਾ ਤੁਰਤ ਹੀ ਆਪਾਂ ਨਾਲ ਦੀ ਨਾਲ ਆਪਾਂ ਬਣਾ ਦੇਣੀ, ਇਸ ਲਈ ਹੁਣੀ ਬੈਂਗਣੀ ਮੈਂ ਚੀਰੀ ਸੀਗੀ। ਤੇ ਸਬਜ਼ੀ ਚੀਰ ਕੇ ਤੇ ਹੁਣ ਉਧਰ ਮੈਂ ਕੜਾਹੀ ਦੇ ਵਿੱਚ ਤੇਲ ਪਾ ਕੇ ਰੱਖ ਦਿੱਤਾ ਜੀ। ਇਹਦੇ ਵਿੱਚ ਆਪਾਂ ਤਲਾਂਗੇ ਬੈਂਗਣੀ। ਤੇ ਇੱਧਰ ਆਪਾਂ ਸਮਾਨ ਸਾਰਾ ਚੀਰ ਲੈਣੇ ਹੈਗੇ, ਜਿਹੜਾ ਤੜਕਾ ਲਾਉਣਾ ਗਾ ਸਮਾਨ। ਤੇ ਸਮਾਨ ਸਾਰਾ ਆਪਾਂ ਮੋਟਾ ਮੋਟਾ ਚੀਰ ਕੇ ਹੀ ਪਾਵਾਂਗੇ, ਮਸਾਲਾ ਕੁੱਟ ਕੇ ਨਹੀਂ ਪਾਉਂਦੇ, ਕਿਉਂਕਿ ਆਲੂ ਬੈਂਗਣੀ ਦੀ ਸਬਜ਼ੀ ਦੇ ਵਿੱਚ ਚੀਰਿਆ ਹੋਇਆ ਸਮਾਨ ਹੀ ਵਧੀਆ ਲੱਗਦਾ ਗਾ, ਨਹੀਂ ਤਾਂ ਫਿਰ ਪਿਚਕ ਕੇ ਜਮੇ ਥੋੜ੍ਹੀ ਜਿਹੀ ਬਣ ਜਾਂਦੀ ਹੈਗੀ ਤੇ ਨਾਲੇ ਨਾ ਇਕੱਲਾ ਮਸਾਲਾ ਜਿਹਾ ਵੀ ਚੰਗਾ ਨਹੀਂ ਲੱਗਦਾ।
ਤੇ ਕਿਉਂਕਿ ਬੈਂਗਣੀ ਇੱਕ ਤਾਂ ਹੁੰਦੀ ਵੀ ਆਲੂ ਭੁੰਨ ਕੇ ਤੇ ਆਪਾਂ ਸਿੱਧੀ ਪਾ ਦਿੰਦੇ ਹੁੰਦੇ ਹਾਂ, ਖੜ੍ਹੀ ਖੜ੍ਹੀ ਜਿਹੀ ਰਹਿ ਜਾਂਦੀ ਹੈ। ਨਾ ਤਾਂ ਆਪਣੇ ਜ਼ਿਆਦਾ ਖੜ੍ਹੀ ਜਿਹੀ ਪਸੰਦ ਰੱਖਦੇ ਹੈਗੇ ਤੇ ਨਾ ਹੀ ਜ਼ਿਆਦਾ ਘੁਲੀ ਜਿਹੀ ਪਸੰਦ ਰੱਖਦੇ, ਵੀ ਮਿਕਸ ਜਿਹੀ ਹੋਣ, ਬੈਂਗਣੀ ਹੋਵੇ ਚਾਹੇ ਬੈਂਗਣ ਹੋਵੇ ਆਲੂ ਦੇ ਵਿੱਚ, ਹੈ ਨਾ, ਫੇਰ ਹੀ ਸਵਾਦ ਲੱਗਦੀ ਹੈ। ਤੇ ਆਪਾਂ ਮੋਟੇ ਮੋਟੇ ਹੀ ਵਿੱਚ ਟਮਾਟਰ ਚੀਰ ਲਵਾਂਗੇ ਤੇ ਟਮਾਟਰਾਂ ਦੇ ਨਾਲ ਹੀ ਸਾਰੀ ਸਬਜ਼ੀ ਵਧੀਆ ਸਵਾਦ ਬਣੂਗੀ। ਜਿੰਨੇ ਜ਼ਿਆਦਾ ਟਮਾਟਰ ਹੋਣਗੇ ਨਾ, ਉਨੀ ਵਧੀਆ ਬਣਦੀ। ਉਹ ਤਾਂ ਵੈਸੇ ਆਪਾਂ ਚਾਟ ਮਸਾਲਾ ਤੇ ਆਪਾਂ ਪਾਵਾਂਗੇ ਆਮਚੂਰ ਪਾਊਡਰ। ਤੇ ਇੱਧਰ ਹੁਣ ਨਾ ਤੇਲ ਆਪਣਾ ਕਲਕ ਗਿਆ ਸੀਗਾ ਕੜਾਹੀ ਦੇ ਵਿੱਚ ਤੇ ਹੁਣ ਆਪਾਂ ਬੈਂਗਣੀ ਪਾ ਦਿੱਤੀ ਹੈ ਜੀ। ਤੇ ਬੈਂਗਣੀ ਮੈਂ ਜ਼ਿਆਦਾ ਲੰਮੀ ਜਿਹੀ ਨਹੀਂ ਚੀਰੀ ਸੀਗੀ ਤੇ ਛੋਟੀਆਂ ਛੋਟੀਆਂ ਫਾੜੀਆਂ ਕਰੀਆਂ ਸੀਗੀਆਂ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਉੱਧਰ ਆਪਾਂ ਦੂਜੀ ਕੜਾਹੀ ਰੱਖ ਲਵਾਂਗੇ, ਜਦੋਂ ਆਪਾਂ ਸਮਾਨ ਕੱਟ ਕਰ ਲਿਆ ਨਾ ਸਾਰਾ ਮਸਾਲੇ ਦਾ। ਤੇ ਇਹਦੇ ਵਿੱਚ ਨਾਲ ਦੀ ਨਾਲ ਕੜਛੀ ਮਾਰੀ ਚੱਲਾਂਗੇ ਬੈਂਗਣੀ ਦੇ ਵਿੱਚ ਤੇ ਆਪਣੀ ਬੈਂਗਣੀ ਵਧੀਆ ਭੁੱਜ ਜੂਗੀ। ਤੇ ਕਿਉਂ ਫਿਰ ਆਪਾਂ ਨੂੰ ਸਬਜ਼ੀ ਦੇ ਵਿੱਚ ਜਦੋਂ ਆਪਾਂ ਪਾ ਲੈਂਦੇ ਹਾਂ, ਫਿਰ ਆਪਾਂ ਕੜਛੀ ਮਾਰੀ ਜਾਂਦੇ ਤੇ ਫਿਰ ਉਹ ਨਾ ਘੁਲ ਜਿਹੀ ਜਾਂਦੀ ਹੈਗੀ। ਇਸ ਲਈ ਇੱਦਾਂ ਹੀ ਬਣਾਉਣੀ ਹੁੰਦੀ ਆਪਾਂ ਤਾਂ। ਤੇ ਵੀ ਬੈਂਗਣੀ ਪਹਿਲਾਂ ਭੁੰਨ ਲੈਣੀ ਹੁੰਦੀ, ਚਾਹੇ ਬੈਂਗਣ ਹੋਣ ਚਾਹੇ ਬੈਂਗਣੀ ਹੋਵੇ, ਹੈ ਨਾ। ਤੇ ਇਹ ਹੁਣ ਆਪਾਂ ਟਮਾਟਰ ਚੀਰ ਰਹੇ ਸੀਗੇ। ਇੱਧਰ ਫਿਰ ਮੈਂ ਕੜਾਹੀ ਧਰ ਲੂੰਗੀ ਦੂਜੀ, ਉਹਦੇ ਵਿੱਚ ਆਪਾਂ ਸਬਜ਼ੀ ਬਣਾਵਾਂਗੇ ਜੀ। ਕਿਉਂਕਿ ਮੈਨੂੰ ਐ ਸੀ, ਮੈਂ ਕਿਹਾ ਬੈਂਗਣੀ ਕਾਲੀ ਹੋ ਜੂਗੀ, ਨਹੀਂ ਤਾਂ ਮੈਂ ਉੱਧਰ ਕਮਰੇ ਦੇ ਵਿੱਚ ਬੈਠ ਕੇ ਹੀ ਸਾਰਾ ਸਮਾਨ ਚੀਰ ਲੈਂਦੀ ਹੈ ਨਾ। ਇੱਕ ਤਾਂ ਫਿਰ ਲਾਈਟ ਹੁਣ ਦਿਨੇ ਹੁੰਦੀ ਨਹੀਂ, ਹਾੜੀ ਦਾ ਕਰਕੇ ਬੰਦ ਕਰ ਦਿੰਦੇ ਹੈਗੇ ਤੇ ਫਿਰ ਸਾਰੇ ਲਾਈਟ 'ਤੇ ਪੱਖੇ ਚੱਲਦੇ ਨਾ, ਫਿਰ ਇਨਵੈਟਰ 'ਤੇ ਲੋਟ ਵੀ ਨਹੀਂ ਆਉਂਦੇ, ਕਿਉਂਕਿ ਸ਼ਾਮ ਨੂੰ ਵੀ ਫਿਰ ਵਾਹਵਾ ਕੱਟ ਜਿਹਾ ਲਾ ਜਾਂਦੀ, ਫਿਰ ਉਦੋਂ ਵੀ ਆਪਾਂ ਨੂੰ ਕੂਲਰ ਚਲਾਉਣਾ ਪੈਂਦਾ, ਬਾਹਰਲੀਆਂ ਸਾਰੀਆਂ ਲਾਈਟਾਂ ਲਾਉਣੀਆਂ ਪੈਂਦੀਆਂ ਹੈਗੀਆਂ। ਇਸ ਲਈ ਫਿਰ ਮੈਂ ਕਮਰੇ ਦੇ ਵਿੱਚ ਬੈਠ ਕੇ ਹੀ ਸਮਾਨ ਸਾਰਾ ਚੀਰ ਕੇ ਲੈ ਕੇ ਆਈ ਸੀਗੀ, ਛਿੱਲ ਲਿਆਈ ਸੀਗੀ ਤੇ ਕੁਛ ਤੜਕੇ ਬਸ ਚੀਰਨ ਵਾਲਾ ਰਹਿ ਗਿਆ ਸੀਗਾ, ਜਿਹੜਾ ਆਪਾਂ ਗੰਢਿਆ ਮਸਾਲਾ ਲੈਤਾ ਸੀਗਾ, ਗੰਢਾ ਟਮਾਟਰ। ਤੇ ਹੁਣ ਆਪਾਂ ਕੜਾਹੀ ਧਰ ਲਈ ਸੀਗੀ ਤੇ ਇਹਦੇ ਵਿੱਚ ਪਹਿਲਾਂ ਆਪਾਂ ਸਰ੍ਹੋਂ ਦਾ ਤੇਲ ਪਾ ਦਿੱਤਾ ਸੀ, ਉਸ ਤੋਂ ਬਾਅਦ ਜੀਰਾ ਪਾ ਦਿੱਤਾ ਸੀਗਾ। ਜੀਰਾ ਪਾਉਣ ਤੋਂ ਬਾਅਦ ਸਾਰਾ ਆਪਾਂ ਟਮਾਟਰ ਰੱਖ ਲਿਆ ਅੱਗੇ, ਪਹਿਲਾਂ ਆਪਾਂ ਪਿਆਜ਼, ਲਸਣ ਤੇ ਹਰੀਆਂ ਮਿਰਚਾਂ ਭੁੰਨ ਲਵਾਂਗੇ। ਤੇ ਇੱਥੇ ਮੈਂ ਜਦੋਂ ਟਮਾਟਰ ਪਾਏ ਸੀ, ਮੈਂ ਤੋਂ ਸਕਿੱਪ ਹੋ ਗਈ ਸੀ ਵੀਡੀਓ। ਤੇ ਜਦੋਂ ਆਪਣਾ ਇਹ ਆਪਾਂ ਜ਼ਿਆਦਾ ਨਹੀਂ ਭੁੰਨਦੇ ਸਮਾਨ, ਬਸ ਜਦੋਂ ਖੁਸ਼ਬੂ ਜਿਹੀ ਆਉਣ ਲੱਗ ਗਈ ਨਾ ਤੇ ਨਾਲ ਦੀ ਨਾਲ ਹੀ ਆਪਾਂ ਟਮਾਟਰ ਪਾ ਦੇਵਾਂਗੇ। ਜ਼ਿਆਦਾ ਨਹੀਂ ਗਲਾਉਂਦੇ ਵੀ ਸਮਾਨ ਆਪਾਂ ਤੜਕਾ, ਹੈ ਨਾ, ਫਿਰ ਉਹ ਇਸ ਤਰ੍ਹਾਂ ਮੋਟਾ ਮੋਟਾ ਜਿਹੀ ਰੱਖਾਂਗੇ, ਖੜਮਾ ਜਿਹਾ ਸਮਾਨ ਹੋਵੇ ਫਿਰ ਹੀ ਸਵਾਦ ਲੱਗਦਾ ਹੈਗਾ। ਤੇ ਆਪਾਂ ਟਮਾਟਰ ਪਾ ਲਏ ਸੀਗੇ ਜੀ। ਤੇ ਹੁਣ ਜਦੋਂ ਥੋੜ੍ਹੀ ਜਿਹੀ ਖੁਸ਼ਬੂ ਆਉਣ ਲੱਗ ਗਈ ਨਾ ਮਸਾਲੇ ਦੇ ਵਿੱਚੋਂ, ਤੇ ਫਿਰ ਆਪਾਂ ਵੀ ਜਾਣੀ ਕਿ ਜਿਹੜਾ ਪਿਆਜ਼ ਦਾ ਕੱਚਾਪਣ ਜਿਹਾ ਹੁੰਦਾ ਉਹ ਨਿਕਲ ਜੇ, ਹੋਰ ਕੋਈ ਜ਼ਿਆਦਾ ਉਹ ਨਹੀਂ ਹੁੰਦਾ ਵੀ ਆਪਾਂ ਤੜਕਾ ਨਹੀਂ ਚੰਗੀ ਤਰ੍ਹਾਂ ਭੁੰਨਣਾ ਹੁੰਦਾ ਇਸ ਨੂੰ। ਤੇ ਫਿਰ ਆਪਣਾ ਕਿਉਂਕਿ ਫਿਰ ਜੇ ਆਪਾਂ ਜ਼ਿਆਦਾ ਭੁੰਨ ਲਵਾਂਗੇ ਤਾਂ ਫਿਰ ਆਪਾਂ ਆਲੂ ਪਾਵਾਂਗੇ ਤਾਂ ਫਿਰ ਵੀ ਨਹੀਂ ਲੋਟ ਆਉਂਦਾ ਗਾ। ਤੇ ਮੈਂ ਥੋੜ੍ਹਾ ਜਿਹਾ ਖੜਮਾ ਹੀ ਰੱਖਦੀ ਹੁੰਦੀ ਇਸੇ ਤਰ੍ਹਾਂ ਹੀ ਮਸਾਲੇ ਨੂੰ, ਬਸ ਵੀ ਮਤਲਬ ਪਿਆਜ਼ ਦੀ ਜਿਹੜੀ ਹੁੰਦੀ ਹੈਗੀ ਵੀ ਮਤਲਬ ਪਿਆਜ਼ ਖੁਸ਼ਬੂ ਜਿਹੀ ਆਉਣ ਲੱਗ ਜੇ, ਕੱਚਾਪਣ ਜਿਹਾ ਖਤਮ ਹੋ ਜੇ ਬਸ। ਫਿਰ ਬਾਕੀ ਤਾਂ ਇਹ ਆਲੂ ਦੇ ਵਿੱਚ ਭੁੱਜ ਹੀ ਜਾਣਾ ਹੁੰਦਾ ਸਾਰਾ ਸਮਾਨ ਜੀ। ਤੇ ਇੱਧਰ ਆਪਣੇ ਨਾ ਬੈਂਗਣੀ ਚੰਗੀ ਤਰ੍ਹਾਂ ਭੁੱਜ ਗਈ ਸੀਗੀ ਤੇ ਹੁਣ ਆਪਾਂ ਤੇਲ ਦੇ ਵਿੱਚੋਂ ਕੱਢ ਲਿਆ ਸੀਗਾ ਫਿਰ, ਕਿਉਂਕਿ ਜੇ ਹੁਣ ਇੱਦਾਂ ਦੀ ਰੱਖੀ ਰੱਖਦੇ ਨਾ ਫਿਰ ਤੇਲ ਵਿੱਚ ਜ਼ਿਆਦਾ ਰਸ ਜਾਂਦਾ। ਤੇ ਹੁਣ ਇੱਧਰ ਆਪਣਾ ਸਮਾਨ ਭੁੱਜ ਗਿਆ ਸੀਗਾ ਤੇ ਤੜਕਾ, ਤੇ ਉਸ ਤੋਂ ਬਾਅਦ ਆਪਾਂ ਆਲੂ ਪਾ ਦਿੱਤੇ ਜੀ। ਤੇ ਹੁਣ ਆਲੂ ਪਾ ਕੇ ਹੀ ਆਪਾਂ ਇਸ ਸਮਾਨ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ। ਘੱਟ ਤੇ ਕਰਕੇ ਰੱਖ ਦੇਵਾਂਗੇ ਤੇ ਢੱਕ ਦੇਵਾਂਗੇ ਤੇ ਵਿੱਚ ਦੀ ਕੜਛੀ ਮਾਰੀ ਚੱਲਾਂਗੇ।
ਚਾਹ ਆਪਾਂ ਕਰ ਦਿੱਤੀ ਹੈ ਜੀ, ਤੇ ਚਾਹ ਕਰਕੇ ਪਾਪਾ ਜੀ ਨੂੰ ਫੜਾਇਆ ਸੀ। ਸ਼ਮੀਤ ਦੇ ਡੈਡੀ ਨੇ ਹਜੇ ਪੀਤੀ ਨਹੀਂ, ਕਹਿੰਦਾ ਪਹਿਲਾਂ ਮੈਂ ਰੋਟੀ ਖਾਊਂਗਾ। ਤੇ ਫਿਰ ਮੈਂ ਕਿਹਾ ਮੈਂ ਸਬਜ਼ੀ ਚੱਲ ਬਣਾ ਲੈਂਦੇ ਹੈਗੇ, ਤੇ ਥੋੜ੍ਹੀ ਥੋੜ੍ਹੀ ਹੁਣ ਖਾ ਲਵਾਂਗੇ, ਬਾਕੀ ਸ਼ਾਮ ਨੂੰ ਖਾ ਲਵਾਂਗੇ। ਤੇ ਬਸ ਸਬਜ਼ੀ ਆਪਾਂ, ਕਿਉਂਕਿ ਇਹ ਤਾਂ ਕਈ ਤਰੀਕਿਆਂ ਨਾਲ ਬਣਦੀ ਹੈ, ਜ਼ਰੂਰੀ ਨਹੀਂ ਹੈਗਾ ਜਿਵੇਂ ਆਪਾਂ ਬਣਾ ਰਹੇ ਹਾਂ ਨਾ, ਜਿਵੇਂ ਮਰਜ਼ੀ ਬਣਾ ਲਵੇ ਸਬਜ਼ੀ ਤਾਂ। ਮੈਨੂੰ ਐਂ ਮੈਂ ਕਿਹਾ ਵੀ ਇੱਧਰ ਫਿਰ ਜੇ ਹੁਣ ਆਪਾਂ ਇਸ ਨੂੰ ਬੈਂਗਣਾਂ ਨੂੰ ਪਹਿਲਾਂ ਤਲ ਲਿਆ ਗਾ, ਤਾਂ ਫਿਰ ਇਹ ਹੁਣ ਨਾ ਜਦੋਂ ਬਣ ਗਏ ਆਪਣੇ ਆਲੂ ਪੱਕ ਗਏ, ਤੇ ਉਦੋਂ ਹੀ ਆਪਾਂ ਪਾ ਕੇ ਇਸ ਨੂੰ ਨਾ ਬੈਂਗਣਾਂ ਨੂੰ ਤੇ ਲੂਣ ਮਿਰਚ ਪਾ ਦੇਵਾਂਗੇ। ਬਸ ਸਿੰਪਲ ਜਿਹੇ ਤਰੀਕੇ ਨਾਲ ਵਧੀਆ ਸਬਜ਼ੀ ਸਵਾਦ ਬਣ ਜੂਗੀ। ਕਿਉਂਕਿ ਆਲੂ ਨਾ ਜਲਦੀ ਨੀਚੇ ਲੱਗ ਜਾਂਦੇ ਹੁੰਦੇ ਆ, ਥੱਲੇ ਲੱਗ ਜਾਂਦੇ ਆ। ਪੱਕ ਜਾਂਦੇ ਆਲੂਆਂ ਨੂੰ ਚੰਗੀ ਤਰ੍ਹਾਂ ਕੇ ਨਾ, ਤੇ ਲੂਣ ਮਿਰਚ ਪਾ ਦੇਵਾਂਗੇ। ਲੂਣ ਮਿਰਚ ਪਾਉਣ ਤੋਂ ਬਾਅਦ ਨਹੀਂ ਆਪਾਂ ਜ਼ਿਆਦਾ ਦੇਰ ਤੱਕ ਰੱਖਦੇ, ਇਸ ਲਈ ਹੁਣ ਚੰਗੀ ਤਰ੍ਹਾਂ ਆਲੂ ਪੱਕ ਜਾਂਦੇ। ਫਿਰ ਹੀ ਪਾਵਾਂਗੇ ਇਸ ਨੂੰ। ਹਜੇ ਕੱਚੇ ਥੋੜ੍ਹੇ ਜਿਹੇ ਹਜੇ। ਆਪਾਂ ਨਾ ਇਹਦੇ ਵਿੱਚ ਸਿੱਧਾ ਨੂਣ ਮਿਰਚ ਨਹੀਂ ਪਾਉਂਦੇ ਜੀ, ਸਾਰਾ ਸਮਾਨ ਆਪਾਂ ਜਿੰਨਾ ਨੂਣ ਮਿਰਚ ਹੋਊਗਾ ਆਪਾਂ ਇਸ ਕੌਲੀ ਦੇ ਵਿੱਚ ਪਾਣੀ ਪਾ ਲਿਆ ਹੈਗਾ, ਕਿਉਂਕਿ ਜੇ ਹੁਣ ਆਪਾਂ ਸਿੱਧਾ ਨੂਣ ਮਿਰਚ ਪਾਤਾ ਤੇ ਨੀਚੇ ਲੱਗਣ ਦੀ ਡਰ ਹੈ ਸਬਜ਼ੀ ਹੈ ਨਾ, ਤੇ ਇਸ ਤਰ੍ਹਾਂ ਸਵਾਦ ਵੀ ਬਣੂਗੀ। ਤਾਂ ਆਪਾਂ ਇਹਦੇ ਵਿੱਚ ਹੁਣ ਸਮਾਨ ਪਾਉਣੇ ਆ ਜੀ, ਜਿਵੇਂ ਜਿਵੇਂ ਆਪਾਂ ਨੂੰ ਚਾਹੀਦਾ ਹੈਗਾ। ਪਹਿਲਾਂ ਆਪਾਂ ਨਮਕ ਪਾਵਾਂਗੇ ਤੇ ਹਲਦੀ, ਜ਼ਿਆਦਾ ਪਾਣੀ ਲੈਤਾ ਮੈਂ ਥੋੜ੍ਹਾ ਜਿਹਾ, ਪਰ ਘੁਲ ਕੇ ਨਾ ਪੇਸਟ ਦੀ ਤਰ੍ਹਾਂ ਵਧੀਆ ਬਣ ਜੂਗਾ। ਤੇ ਇਹ ਲੈਤੀ ਜੀ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਹਰੀ ਮਿਰਚ ਪਾਈ ਸੀ ਨਾ, ਇਸ ਲਈ ਲਾਲ ਮਿਰਚ ਦੇਖ ਕੇ ਹੀ ਪਾਵਾਂਗੇ। ਤੇ ਜਿਹੜਾ ਆਪਾਂ ਗਰਮ ਮਸਾਲਾ ਗਾ ਇਹ ਥੋੜ੍ਹਾ ਜਿਹਾ ਇਹ ਆਪਾਂ ਹੁਣੀ ਪਾ ਲੈਂਦੇ ਹਾਂ। ਇਹ ਹੈਗਾ ਜੀ ਆਪਣੇ ਕੋਲ ਧਨੀਏ ਦਾ ਮਸਾਲਾ। ਤੇ ਜਿਹੜਾ ਆਪਾਂ ਚਾਟ ਮਸਾਲਾ ਤੇ ਪਾਉਣਾ ਗਾ ਆਮਚੂਰ ਪਾਊਡਰ, ਉਹ ਵੀ ਆਪਾਂ ਇਹਦੇ ਵਿੱਚ ਹੀ ਪਾਵਾਂਗੇ। ਤੇ ਇਹਨੂੰ ਖੋਰ ਲਗੇ, ਮੈਂ ਚਮਚਾ ਵੀ ਉਹ ਵੀ ਲੈ ਲਿਆ ਨੂਣ ਮਿਰਚ ਵਾਲਾ, ਚਲੋ ਕੋਈ ਗੱਲ ਨਹੀਂ, ਸਾਫ਼ ਕਰ ਦੇਵਾਂਗੇ। ਆਹ ਲੈਤਾ ਜੀ ਆਪਾਂ ਆਮਚੂਰ ਪਾਊਡਰ ਤੇ ਪੌਣਾ ਕੁ ਚਮਚਾ ਪਾ ਲੈਤਾ ਗਾ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਚਾਟ ਮਸਾਲਾ। ਤੇ ਚਾਟ ਮਸਾਲੇ ਦੇ ਨਾਲ ਤੇ ਆਮਚੂਰ ਪਾਊਡਰ ਦੇ ਨਾਲ ਸਬਜ਼ੀ ਬਹੁਤ ਸਵਾਦ ਬਣਦੀ ਹੈਗੀ ਹੈ ਜੀ।
ਜੇ ਆਪਾਂ ਡਾਇਰੈਕਟ ਪਾਣੀ ਪਾਉਂਦੇ ਸਿੱਧਾ, ਫਿਰ ਸਵਾਦ ਨਹੀਂ ਬਣਦੀ ਸੀ ਸਬਜ਼ੀ। ਇਸ ਲਈ ਆਪਾਂ ਹੁਣ ਹਜੇ ਬੈਂਗਣ ਪਾਏ ਨਹੀਂ ਗੇ, ਭੁੱਜੇ ਪਏ ਆ। ਤੇ ਇਸ ਤਰ੍ਹਾਂ ਜਦੋਂ ਬਸ ਪਾਣੀ ਸੁੱਕ ਜੂਗਾ, ਸੰਘਣਾ ਹੋ ਜੂਗਾ, ਤੇ ਨਾਲ ਦੀ ਨਾਲ ਹੀ ਆਪਾਂ ਬੈਂਗਣੀ ਪਾ ਦੇਵਾਂਗੇ ਜੀ। ਇਹ ਬੈਂਗਣੀ ਹੈਗੀ, ਕਿਉਂਕਿ ਹਜੇ ਆਪਣੇ ਆਲੂ ਥੋੜ੍ਹੇ ਜਿਹੇ ਕੱਚੇ ਹੈਗੇ ਤੇ ਫਿਰ ਸਬਜ਼ੀ ਨੀਚੇ ਲੱਗਣ ਲੱਗ ਜਾਂਦੀ ਹੈ ਤੇ ਸਬਜ਼ੀ ਦਾ ਉਹ ਸਵਾਦ ਨਹੀਂ ਰਹਿੰਦਾ। ਲਓ ਜੀ, ਤਾਂ ਨਾਲ ਦੀ ਨਾਲ ਹੀ ਸੰਘਣੀ ਹੋ ਗਈ, ਕਿਉਂਕਿ ਮਸਾਲਾ ਚੰਗੀ ਤਰ੍ਹਾਂ ਭੁੱਜਿਆ ਪਿਆ ਸੀਗਾ ਨਾ। ਤੇ ਆਪਾਂ ਮਗਰੇ ਹੁਣ ਪਾ ਦਿੰਦੇ ਹਾਂ ਆਪਣੀ ਬੈਂਗਣੀ। ਹਲਕੇ ਜਿਹੇ ਹੱਥ ਨਾਲ ਹਿਲਾਵਾਂਗੇ, ਜ਼ਿਆਦਾ ਨਹੀਂ ਆਪਾਂ ਕੜਛੀ ਜਿਹੀ ਮਾਰਦੇ, ਫਿਰ ਜਿਹੜੀ ਬੈਂਗਣੀ ਹੈਗੀ ਉਹ ਤਾਂ ਘੁਲ ਜੂਗੀ ਨਾਲ ਦੀ ਨਾਲ। ਬਸ ਆਪਾਂ ਲੂਣ ਮਿਰਚ ਇਹਦੇ ਵਿੱਚ ਘੋਲ ਲੈਣਾ ਗਾ। ਸਾਰਾ ਮਸਾਲੇ ਆਪਾਂ ਸਾਰੇ ਪਾ ਦਿੱਤੇ ਹੈਗੇ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ, ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ ਇਸ ਤਰ੍ਹਾਂ। ਤੇ ਬਾਅਦ ਵਿੱਚ ਆਪਾਂ ਪਾ ਦੇਵਾਂਗੇ ਧਨੀਆ। ਆਹ ਧਨੀਆ ਮਸਾਲਾ ਵੈਸੇ ਜਦੋਂ ਜ਼ਰੂਰਤ ਨਹੀਂ ਹੁੰਦੀ, ਪਰ ਆਪਣੇ ਕੋਲ ਆਹ ਹੈਗਾ ਧਨੀਆ ਜਿਹੜਾ ਸੁਕਾਇਆ ਹੋਇਆ ਤੇ ਮੇਥੀ, ਦੋਨਾਂ ਨੂੰ ਮਿਕਸ ਕਰਕੇ ਨਾ ਵਾਸ਼ਨਾ ਦੇ ਲਈ ਪਾ ਦੇਵਾਂਗੇ ਆਪਾਂ। ਜੇ ਆਪਾਂ ਡਾਇਰੈਕਟ ਪਾਣੀ ਪਾਉਂਦੇ ਫਿਰ ਸਵਾਦ ਵੀ ਨਹੀਂ ਬਣਦੀ ਸੀਗੀ। ਤੇ ਇਸ ਤਰ੍ਹਾਂ ਵਧੀਆ ਬਣ ਗਈ। ਹੁਣ ਆਪਾਂ ਉੱਤੇ ਦਿੰਦੇ ਢੱਕ। ਖੜਮੀ ਜਿਹੀ ਬੈਂਗਣੀ ਰੱਖੀ ਹੋਵੇ ਨਾ, ਉਹ ਸਵਾਦ ਨਹੀਂ ਲੱਗਦੀ ਫਿਰ ਖਾਂਦੇ। ਚਲੋ ਜੀ, ਆਪਾਂ ਢੱਕ ਦਿੰਦੇ ਹਾਂ ਤੇ ਘੱਟ ਤੇ ਕਰ ਦਿੰਦੇ ਹਾਂ ਬਿਲਕੁਲ ਗੈਸ ਨੂੰ। ਲੂਣ ਮਿਰਚ ਦਿੰਦੇ ਆਪਾਂ ਢੱਕ। ਆਹ ਆਪਣੇ ਕੋਲੇ ਤਿਆਰ ਹੈ ਮੇਥੀ। ਥੋੜ੍ਹਾ ਧਨੀਆ ਪਾ ਦੇਵਾਂਗੇ ਵਿੱਚ। ਲਓ ਜੀ, ਸਬਜ਼ੀ ਬਣ ਕੇ ਆਪਣੀ ਤਿਆਰ ਹੈਗੀ, ਚੰਗੀ ਤਰ੍ਹਾਂ ਪੱਕ ਗਈ ਹੈਗੀ। ਸਬਜ਼ੀ ਬਣ ਕੇ ਆਪਣੀ ਤਿਆਰ ਹੈ ਜੀ ਇਸ ਤਰ੍ਹਾਂ। ਹੁਣ ਆਪਾਂ ਨੇੜੇ ਕਰਕੇ ਦਿਖਾਉਣੇ ਆ। ਲਓ ਜੀ, ਇਹ ਨਾ ਹਨੇਰਾ ਪੈ ਰਿਹਾ ਹੈਗਾ, ਇਸ ਲਈ ਨਾ ਥੋੜ੍ਹਾ ਜਿਹਾ ਆਪਾਂ ਨੂੰ ਕਲਰ ਉਹ ਸਹੀ ਆ ਨਹੀਂ ਰਿਹਾ ਜਿਹੜਾ ਸਬਜ਼ੀ ਦਾ ਹੈਗਾ, ਕਾਲਾ ਜਿਹਾ ਕਲਰ ਆ ਰਿਹਾ ਹੈਗਾ।
ਲੋ ਜੀ, ਆਲੂ ਬੈਂਗਣੀ ਦੀ ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਤੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕੋਈ ਪਹਿਲੀ ਵਾਰ ਚੈਨਲ ਤੇ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਫਿਰ ਮਿਲਦੇ ਹਾਂ ਜੀ ਕਿਸੇ ਨਈ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।